चलिए शुरू करते हैं। जे सी बी आ चुकी है।
ਆ ਜਾਓ ਆ ਜਾਓ ਆ ਜਾਓ ਬਾਈ, ਆ ਜਾਓ ਜੀ। ਆ ਗਿਆ ਆ ਗਿਆ ਓਏ, ਐਕਸਾਈਟਡ ਹੋ ਤੁਸੀਂ? ਤੁਹਾਡਾ ਇੱਕ ਵਾਰੀ ਬਾਈ ਫਿਰ ਸਵਾਗਤ ਆ being brand ਦੇ ਘੈਂਟ ਦੇ ਵਲੌਗ ਦੇ ਵਿੱਚ। ਤੇ ਅੱਜ ਨਾ ਮੈਂ ਮਤਲਬ ਚੱਲਿਆ ਸੀ ਸਕੂਟਰੀ ਲੈ ਕੇ, ਅਮਨ ਗਿਆ ਹੋਇਆ ਦਵਾਈ ਲੈਣ, ਤੇ ਇੱਕੋ ਦਮ ਪਿੱਛੇ ਭੱਜ ਕੇ ਆ ਗਿਆ।
ਸੁੱਤਾ ਪਿਆ ਸੀ।
ਸੁੱਤਾ ਪਿਆ ਸੀਗਾ ਬਿਲਕੁਲ ਗੂੜੀ ਨੀਂਦ 'ਚ, ਰੋਟੀ ਖਾਧੀ ਫਿਰ ਵੀ ਨਹੀਂ ਆਇਆ ਸਾਡੇ ਕੋਲੇ। ਸਕੂਟਰੀ ਚੱਕੀ, ਦਰਵਾਜ਼ਾ ਖੋਲਿਆ, ਭੱਜ ਕੇ ਆ ਗਿਆ ਬਾਈ ਪਿੱਛੇ, ਤੇ ਆ ਕੇ ਮੇਰੇ ਕੋਲ ਆ ਕੇ ਪਿਆਰ ਨਾਲ ਬਹਿ ਗਿਆ, ਸੁਸਤੀ ਚ ਆ ਹਜੇ। ਆ ਪੋਪਲੀ ਠੀਕ ਆ? ਹੁਣ ਅੱਜ ਹੁਣ ਇਹ ਭੱਜ ਗਿਆ ਕਿਤੇ, ਇਹਨੇ ਬਾਈ ਪੰਦਰਾਂ ਵੀਹ ਮਿੰਟ ਪੂਰਾ ਖਪਾਉਣਾ ਆਪਾਂ ਨੂੰ ਹੁਣ, ਤਾਂ ਕਰਕੇ ਇਹਨੂੰ ਅੰਦਰ ਹੀ ਛੱਡ ਦਿੰਨੇ ਆ। ਤੇ ਬਾਈ ਅੱਜ ਸਭ ਤੋਂ ਪਹਿਲਾਂ ਚੱਲਦੇ ਆ ਯਾਰਾਂ ਦੋਸਤਾਂ ਕੋਲੇ, ਥੋੜ੍ਹੀਆਂ ਬਹੁਤੀਆਂ ਗੱਪਾਂ ਗੁੱਪਾਂ ਮਾਰਦੇ ਆ, ਤੇ ਫਿਰ ਤੁਹਾਨੂੰ ਅੱਜ ਪਤਾ ਹੀ, ਤੁਸੀਂ ਟਾਈਟਲ 'ਚ ਦੇਖ ਹੀ ਲਿਆ ਅੱਜ ਕੀ ਕਰਨਾ, ਪੜ ਪੜ ਕੱਢਣਾ ਬਾਈ ਅੱਜ ਆਪਾਂ। ਓਏ ਉਰੇ ਚੱਲ ਰੋਬੋ, ਚੱਲ ਆ ਜਾ, ਚੱਲ ਆ ਜਾ ਬਾਈ। ਆ ਦੇਖੋ, ਓਹ ਤੇਰੀ ਦੀ ਅਮਨ ਬਾਈ। ਓ ਬਾਈ ਕਿਵੇਂ ਆ?
ਚੱਕਦੇ ਹੁੰਦੇ
ਠੀਕ ਆ? ਕੀ ਹਾਲ ਨੇ ਜੀ? ਅਮਨ ਬਾਈ ਮੋਟਰਸਾਈਕਲ ਦੇ ਦਿਓ ਮੈਨੂੰ ਯਾਰ।
ਲੈ ਜਾ।
ਉੱਤੋਂ ਉੱਤੋਂ ਤਾਂ ਨਹੀਂ ਕਹਿ ਰਿਹਾ, ਪੱਕਾ ਆ ਗਿਆ।
ਨਹੀਂ ਨਹੀਂ, ਲੈ ਜਾ ਲੈ ਜਾ। ਹਾਂ ਹਾਂ, ਕਿੱਥੇ ਜਾਣਾ, ਕਿੱਥੇ ਆ?
ਉਦੋਂ ਚੱਲਣਾ ਬਾਬੇ ਹੁਣਾਂ ਕੋਲੇ।
ਅੱਛਾ, ਲੈ ਜਾ।
ਤੈਨੂੰ ਚਾਹੀਦਾ ਅੱਜ?
ਨਹੀਂ ਨਹੀਂ, ਗੱਡੀ ਹੈਗੀ ਆ ਮੇਰੇ ਕੋਲ, ਗੱਡੀ ਹੈਗੀ ਆ।
ਚਾਹੀਦਾ ਫਿਰ ਤਾਂ ਹੈਂ? ਗੱਡੀ ਤੇ ਕਿੱਥੇ ਜਾਣਾ ਤੂੰ?
ਮੈਂ ਤਾਂ ਮੰਮੀ ਨਾਲ ਚੈਲੰਜ ਬਣਾਉਣ ਲੱਗਿਆ ਸੀ ਨਾ।
ਨਹੀਂ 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 ਨਹੀਂ, ਫਿਰ ਤੂੰ ਗੱਡੀ ਤੇ ਜਾਏਗਾ ਕਿ ਤੇ ਜਾਏਗਾ?
ਗੱਡੀ ਦੇ।
ਫਿਰ ਆਹ ਦੇ ਦੇ ਮੈਨੂੰ।
ਲੈ ਜਾ।
ਅੱਛਾ ਦੇਖ ਲਾ ਜੇ ਵੀ
ਲੈ ਜਾ। ਨਹੀਂ ਨਹੀਂ, ਮੈਂ ਤਾਂ ਤੇ ਵੀ ਚੱਲ ਜੂ।
ਰੋਈ ਘਰੇ ਜਾ ਕੇ ਰੋਈ ਨਾ, ਮੰਮੀ ਕੋਲੇ ਕਹੇਗਾ ਲੈ ਕੇ ਮੈਨੂੰ ਦਿੱਤਾ, ਲਿਆ ਮੈਂ ਵਾਂ ਤੇ ਖੋਹ ਲੈਂਦਾ ਰਸਤੇ 'ਚ ਹੀ।
ਨਹੀਂ ਨਹੀਂ। ਨਹੀਂ ਨਹੀਂ।
ਚਲੋ ਜੀ, just elder brother things. Okay. ਕਿਉਂ ਬਾਈ ਤੁਹਾਨੂੰ ਲੱਗਦਾ ਮੈਂ ਪਿਆਰ ਨਾਲ ਹੀ ਪੁੱਛ ਰਿਹਾ ਸੀਗਾ, ਜੇ ਨਾ ਦਿੰਦਾ ਫਿਰ ਮੈਂ ਕਹਿਣਾ ਸੀ ਰਹਿਣ ਦੇ, ਦੋ ਮਾਰਨੇ ਆ ਹੀ ਕੰਨ ਤੇ, ਚੱਲ ਉਧਰ। ਚਲੋ ਬਾਈ ਹੁਣ ਟੌਰ ਨਾਲ ਚੱਲਦੇ, ਨਾਲੇ ਗੇੜੇ ਕੱਢਦੇ ਆ ਪੂਰੇ ਸ਼ਹਿਰ 'ਚ। ਆ ਜਾਓ, ਆਪਾਂ ਮੋਡੀਫਾਈ ਕਰਨਾ ਉਹਨੂੰ, ਜੇ ਇੱਕ ਵਾਰੀ ਨਿਕਲ ਪਿਆ ਦੇਖੇ ਤਾਂ ਹੀ ਬਣਿਆ ਕੀ ਹੁੰਦਾ, ਜੇ ਨਹੀਂ ਪਤਾ।
ਸਾਰਾ ਸਾਰਾ ਬਣਾਵਾਂਗੇ।
ਵਾਹ ਠੀਕ ਆ, ਡਨ ਫਿਰ ਬਾਈ।
ਹੋਰ ਵਿਚਾਰਾ ਸਹੀ ਹੋਵੇ, ਜੇਸੀਬੀ ਪੜਦੇ ਉਹਨੂੰ।
ਨਹੀਂ ਨਹੀਂ, ਜੇਸੀਬੀ ਨਾ ਬਾਈ ਚੱਕ ਦੇਣਾ ਉਹ ਅੱਜ ਹੈ।
ਬਾਕੀ ਨੂੰ ਮੈਂ ਢਿੱਲ ਸਾਹਿਬ ਸਵੇਰੇ ਕਰਨਾ, ਉਹਦਾ ਕੰਮ ਵਾਲਾ ਵਾ।
ਬਾ ਡਨ ਡਨ। ਚਲੋ ਬਾਈ ਚੱਲੀਏ, ਆ ਜਾਓ। ਲੋ ਬਾਈ ਅੱਜ ਫੇਰ ਲੈ ਕੇ ਆ ਗਏ ਆ ਜੇਸੀਬੀ, ਤੇ ਅੱਜ ਕੱਢਣ ਲੱਗੇ ਆ ਬਾਈ ਆਪਾਂ ਆਪਦੇ ਯਾਰ ਮੋਡੀਫਾਈਡ ਸਪਲੈਂਡਰ ਨੂੰ। ਪਿੜ ਪਿੜ ਕਹਿ ਕੇ ਬਾਹਲੀ ਤਹੀਨ ਕੀਤੀ ਪਈ ਸੀ ਉਹਦੀ। ਚੱਕੋ ਬਾਈ। ਬਾਈ ਚਲਾਉਂਦਾ ਤਾਂ ਨਹੀਂ ਕੋਈ?
ਲੈ ਬਾਈ ਹੈਂ,
ਕਵੇ ਬੰਦਾ ਚੱਕ, ਬਹਿ ਕੇ ਇਹਨੂੰ ਕਵੇ ਚੱਕ।
ਬਹਿ ਕੇ ਇਹਨੂੰ ਕਵੇ ਚੱਕ। ਵਾਹ ਤੇਰੇ।
ਇਹਨੂੰ ਨਾ ਭਰ ਗਏ ਤੇ ਓਏ।
ਐਂ ਕਰਦੇ ਆ ਬਾਈ ਅੱਜ ਨਾ, ਇੱਕ ਤਾਂ ਭੁਰਾ ਕਿੱਥੇ ਸੀਗਾ ਵੈਸੇ, ਜਾ ਕੇ ਦੇਖੀਏ ਅੱਜ ਕਿੱਥੇ ਸੀਗਾ।
ਆਪਣਾ
ਉਰੇ ਆ ਰਹੀ ਬਾਈ ਇਤਿਹਾਸਿਕ ਥਾਂ ਬਾ ਹੋਵੇ ਇਹਦੇ ਵਿੱਚ, ਜੇ ਹੁਣ ਮਿੱਟੀ ਉੱਪਰ ਖਬੜ ਹੋਈ ਹੋਈ ਆ, ਕੋਈ ਪਹਿਲਾਂ ਹੀ ਨਾ ਕੱਢ ਕੇ ਲੈ ਗਿਆ ਹੋਵੇ।
ਜੇ ਕੋਈ ਕੱਢ ਕੇ ਲੈ ਗਿਆ ਹੋਵੇ ਫਿਰ ਕਿਵੇਂ ਦਾ ਲੱਗੂਗਾ ਆਪਾਂ ਨੂੰ?
ਰੋਲਾਂਗੇ ਦੋ ਮਿੰਟ ਬਹਿ ਕੇ ਹੋਰ ਇਦੂ ਵੱਧ। ਆ ਦੇ ਬਾਈ ਉਰੇ ਆ ਬਾਈ, ਪਹਿਲਾਂ ਪਰੇ ਕਰਨੀ ਪੈਣੀ ਆ ਗੱਡੀ ਆਪਾਂ ਨੂੰ। ਹਾਂ ਲੈ ਬਾਈ, ਆਡੀਅੰਸ ਵੀ ਆ ਗਈ ਹੈ ਸਾਰੀ। ਐਕਸਾਈਟਡ ਹੋ ਤੁਸੀਂ?
ਯੈਸ!
ਉਹ ਤੇਰੀ ਬਾਲੀ ਐਕਸਾਈਟਡ ਆ, ਲੱਗ ਗਿਆ ਪਤਾ। ਸਾਰਾ ਬਾਈ ਆਹ ਪਰੇ ਕਰਾਂਗੇ ਹੁਣ, ਤੇ ਗੱਡੀ ਪਰੇ ਕਰਕੇ ਇੱਥੋਂ ਬਾਈ ਕਰ ਦੇਣਾ ਮੋਟਰਸਾਈਕਲ।
ਚਲੋ
ਤੇ ਬਾਈ ਆਪਣੇ ਪਟਾਕੇ ਵਾਲੇ ਬਲੌਗ ਵੀ ਬਹੁਤ ਜਲਦੀ ਆ ਰਿਹਾ, ਤਾਂ ਸਬਸਕ੍ਰਾਈਬ ਕਰ ਲਓ ਫਟਾਫਟ ਚੈਨਲ ਨੂੰ। ਆ ਹੀ ਰਹੇ ਆ ਆਲਮੋਸਟ, ਫੇਰ ਪਾ ਦਾਂਗੇ। ਆਹ ਦੇਖੋ ਬਾਈ
ਇਤਨੀ ਖੁਸ਼ੀ, ਇਤਨੀ ਖੁਸ਼ੀ, ਮੋਟਰਸਾਈਕਲ ਨਿਕਾਲेंगे ਅੱਜ। ਗਰੀਬ ਵਿਚਾਰਾ ਦੱਬਦਾ ਸੀਗਾ ਤੁਸੀਂ।
ਆ ਗਈ ਬਾਈ। ਹੁਣ ਬਾਈ ਦੁਬਾਰਾ ਉਹਨੂੰ ਕੱਢੀਏ, ਦੇਖਣਾ ਬਾਈ ਬਾਹਲਾ ਐਕਸਾਈਟਡ ਆ ਵੀ ਕਿਹੋ ਜਿਹਾ ਹੋਇਆ ਹੋਊਗਾ ਉਹ, ਕਿਉਂਕਿ ਦਸ ਕੁ ਦਿਨ ਹੋਏ ਆ ਨਾ ਆਪਾਂ ਨੂੰ ਪੁੱਟਰ।
ਹਾਂ, ਬਾਰਾਂ ਤੋਂ ਪੰਦਰਾਂ ਕੁ ਦਿਨ ਹੋ ਗਏ ਆ
ਹਾਂ ਦਸ ਬਾਰਾਂ ਦਿਨ ਹੋਏ ਆ, ਕਿਉਂਕਿ ਬਲੌਗ ਉਹ ਪਹਿਲਾਂ ਬਣਾਇਆ ਸੀਗਾ, ਪਾਇਆ ਬਾਅਦ ਚੋਂ ਸੀਗਾ ਉਹ ਵਾਲਾ।
ਬੰਦ ਕਰ ਲਈ ਉਹਨੇ,
ਕੋਈ ਨਹੀਂ ਫਿਰ ਕੀ ਆ,
ਫੇਰ ਕਰ ਲਈ।
ਯਾਰ।
ਉਹ ਕੋਈ ਨਹੀਂ,
ਹੋਊਗਾ ਹੀ, ਮਸ਼ੀਨਰੀ ਆ, ਤੂੰ ਗੱਲਾਂ ਕੀ ਕਰਦਾ, ਤੂੰ ਚਲਾ ਲਾ।
ਤੂੰ ਚਲਾ ਲਾ ਤੈਨੂੰ। ਹਾਂ ਡੈਡੀ ਕਹਿੰਦੇ ਹੋਣੇ ਪਤਾ ਨਹੀਂ ਕੀ ਪੰਗੇ ਲੈਂਦੇ ਰਹਿੰਦੇ ਆ, ਪਰ ਇਹੀ ਤਾਂ ਬਾਈ ਫਨ ਹੈ।
ਇਹੀ ਤਾਂ ਸਵਾਦ ਹੈ।
ਆ ਗਏ ਜੀ। ਕਿੱਥੇ ਸੀ ਆਪਾਂ ਨਿਸ਼ਾਨੀ ਵੀ ਨਹੀਂ ਲਾਈ ਨਾ ਉਦੋਂ, ਚੱਕਰ ਇਹ ਆ
ਆਓ ਤੇ ਆਪਾਂ ਰੱਖੀ ਨਾ ਛੋਟੀ ਆ ਤਾਂ ਬਈ ਉੱਥੇ ਉੱਥੇ ਹੀ ਆ।
ਐਵੇਂ
ਕਿੱਥੇ ਗਾ ਬਾਈ? ਸਹੀ ਸਹੀ ਵੀਰੇ, ਇੱਥੇ ਇੱਥੇ ਜੇ ਆ ਆਹ ਚੀਜ਼ਾਂ ਜਾ ਇੱਥੇ। ਹਾਂ, ਇੱਥੇ ਆ।
ਇੱਥੇ ਆ ਬਾਈ, ਇੱਥੇ ਖੜਾ ਵਾ।
ਮੈਂ ਪ੍ਰੋਪਰ ਐਗਜ਼ੈਕਟ ਬਣਾਇਆ, ਲੋਕੇਸ਼ਨ ਲਾਉਣ ਦੀ ਲੋੜ ਨਹੀਂ, ਨਿਕਲਣਾ ਹੀ।
ਇਹ ਕਿਵੇਂ ਇਹ ਕਿਵੇਂ ਕੀਤਾ ਬੁੱਟਰ ਤੋਂ?
ਇਹ ਐਸਟੀਮੇਟ ਹੀ ਲਿਆ, ਇੱਥੇ ਹੋ ਸਕਦਾ।
ਐਸਟੀਮੇਟ ਆ।
ਪੰਜ ਮਿੰਟ ਲੱਗ ਗਏ।
ਅਮਨ ਕਿੱਥੇ ਆ ਜਾਵਣ ਫੇਰ ਹੈ ਨਹੀਂ ਹਨਾ।
ਪੱਟ ਦੇਣਗੇ ਨਹੀਂ ਬਿੱਲੋ, ਪੱਟ ਦੇਣਗੇ।
ਆਹ ਦੇ ਬਾਈ, ਆਹ ਸਭ ਤੋਂ ਵੱਧ ਦੁਖੀ ਸੀਗਾ ਜਦੋਂ ਉਹ ਦੱਬਿਆ ਸੀਗਾ, ਖੁਸ਼ ਸਭ ਤੋਂ ਵੱਧ ਅੱਜ ਇਹ ਆ
चलिए शुरू करते हैं। ਜੇਸੀਬੀ ਆ ਚੁੱਕੀ ਹੈ।
ਬਾਈ। ਉੱਪਰ ਉੱਪਰ ਹੀ ਆ,
ਸਾਢੇ ਕੁ ਪੰਜ ਫੁੱਟ ਆ, ਸਾਢੇ ਕੁ ਪੰਜ ਫੁੱਟ।
ਪੰਜ ਕੁ ਫੁੱਟ ਆ,
ਹਾਂ,
ਚਾਰ ਤੋਂ ਪੰਜ ਫੁੱਟ ਆ। ਉਹ ਆ ਗਏ ਓਏ,
ਆਡੀਅੰਸ ਆ ਗਈ
ਆ ਜਾਓ ਆ ਜਾਓ ਆ ਜਾਓ ਬਾਈ, ਆ ਜਾਓ ਜੀ।
ਆਇਓ ਆਇਓ, ਜੇਸੀਬੀ ਲੱਗ ਗਈ, ਆ ਜਾਓ। ਭੱਲੇ ਵਾਲਿਓ, ਕੰਧਾਂ ਤੇ ਬਹਿ ਜਾਓ।
ਜੇਸੀਬੀ ਲੱਗ ਗਈ, ਸਾਰੇ ਆ ਗਏ ਬਾਈ ਓਏ। ਮੈਂ ਇਹ ਮੈਂ ਖੱਡਾ ਐਸ ਲੋਡ ਸੀਗਾ, ਟੇਢਾ ਜਿਹਾ ਹੋ ਗਿਆ।
ਨਹੀਂ ਨਹੀਂ, ਹਜੇ ਪੱਟੂਗਾ।
ਪਰ ਪੱਟਣ ਵੇਲੇ ਯਾਰ ਉਹ ਚੱਕ ਉਹ ਹਲੇ ਬਾਈ ਨੂੰ ਕੱਢ ਲਏ ਬਾਈ ਹਾਈਡ੍ਰੋਲਿਕ ਜੇ। ਬਾਈ ਆਪਣਾ ਮੋਟਰਸਾਈਕਲ ਨਾ ਟੁੱਟ ਜੂਗਾ ਇਦਾਂ ਇੱਕਦਮ ਆ ਮਾਰਨ ਤੇ।
ਉਹ ਆ ਗਿਆ।
ਉਹ ਆ ਗਿਆ, ਬਾਹਰ ਹੀ ਆ ਗਿਆ ਓਏ। ਆ ਗਿਆ ਬਾਈ, ਆ ਗਿਆ ਆ ਗਿਆ ਆ ਗਿਆ। ਮੋਟਰਸਾਈਕਲ ਹੀ ਆ ਇਹ, ਆਹੀ ਆਹੀ ਆ। ਹਾਂ ਬਾਈ ਨੂੰ ਆਈ ਕਿਤੇ ਲਾਸ਼ ਆ ਗਈ।
ਇਹਨੂੰ ਬੈਕ ਕਰਕੇ ਇੱਧਰ ਨੂੰ ਕਰ।
ਨਹੀਂ ਨਹੀਂ ਨੇੜੇ ਹੀ ਸੀਗਾ ਬਾਈ, ਚੱਕ ਲਾ ਚੱਕ ਲਾ। ਉਹ ਤੇਰੀ ਦੀ, ਉਹ ਤਾਂ ਹੁਣੇ ਹੀ ਆ ਗਿਆ, ਇੱਕ ਮਿੰਟ ਹੀ ਲੱਗਿਆ ਇਹਨੂੰ, ਇੱਕ ਸੈਕਿੰਡ ਹੀ ਲੱਗਿਆ।
ਬਸ ਠੀਕ ਆ, ਠੀਕ ਆ, ਸਹੀ ਆ।
ਹਾਂ
ਉਹਨੇ ਪਤਾ ਨਹੀਂ ਰੱਖਿਆ।
ਆਲੇ ਉਹ ਕੋਈ ਜੰਪ ਨਾ ਪਾ ਲਿਆ ਹੋਵੇ।
ਉਹ ਫਸਿਆ ਪਤਾ ਨਹੀਂ ਕਿੱਥੇ ਹੋਣਾ ਵਾ, ਚੱਕੀ ਜਾ।
ਟੈਂਕੀ ਵੈਸੇ ਸਹੀ ਪੈਂਦਾ ਵਾ। ਹਾਂ ਬਾਈ, ਤੋਰਾ ਹੋਰ ਕਰ ਲਾ ਮਗਰ ਨੂੰ।
ਹਾਂ, ਇੱਥੋਂ ਸਹੀ ਆ, ਸਹੀ ਆ।
ਮੜਾ ਅੱਗੇ ਅੱਗੇ ਅੱਗੇ
ਹਾਂ ਹਾਂ, ਜਾਣ ਦੇ।
ਚੱਲ ਹੁਣ ਚੱਕ ਦੇ।
ਨਾ ਨਾ, ਹੋਰ ਜਾਣ ਦੇ ਬਾਈ।
ਬਾਹਰ ਨਹੀਂ ਨਹੀਂ ਆਇਆ ਹੁਣ।
ਆ ਗਿਆ ਆ ਗਿਆ ਓਏ।
ਉਹ ਆ ਗਿਆ।
ਬਸ।
ਐ ਐ ਸਾਈਡ ਤੇ ਲੈ ਜਾ।
ਓ
ਐ ਸਾਈਡ ਤੇ ਲੈ ਜਾ।
ਓ ਬਾਈ ਆਹ ਦੇਖੋ ਬਾਈ ਕੀ ਬਣਿਆ ਪਿਆ ਇਹਦਾ।
ਬਹੁਤਾ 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 ਬਾਈ।
ਬਹੁਤ ਆ ਬਹੁਤ ਆ ਬਾਈ, ਟੁੱਟ ਜਾਣਾ। ਓਏ ਹੈਂਡਲ ਕਿੱਥੇ ਆ ਓਏ? ਓਏ ਹੈਂਡਲ ਹੁੰਡਲ ਟੁੱਟ ਗਿਆ ਓਏ ਜਮਾ ਹੀ ਓਏ। ਉਹ ਤੇਰੀ ਬਾਈ, ਇੱਕ ਮਿੰਟ ਰੁਕੀ ਯਾਰ। ਓਏ ਹੈਂਡਲ ਹੁੰਡਲ ਟੁੱਟ ਗਿਆ ਸਾਰਾ ਹੀ, ਗਲ ਗਿਆ ਇਹ ਤਾਂ ਹਨਾ।
ਤੂੰ ਕੀ ਚਾਹੁੰਦਾ, ਹੈਂਡਲ ਦੋ ਬਣ ਜਾਣ?
ਉਹ ਸਾਲਿਓ, ਗੱਲ ਸੁਣੋ, ਇਹ ਇੰਨਾ ਭਾਰਾ ਕਾਹਤੋਂ ਆਇਆ ਹੋਇਆ?
ਹਾਂ ਮਿੱਟੀ ਕਰਕੇ ਭਾਰਾ ਹੋ ਗਿਆ ਇੰਨਾ।
ਮਿੱਟੀ ਕਰਕੇ ਇੰਨੀ ਆ, ਮਿੱਟੀ ਆ।
ਬਾਈ ਆਹ ਦੇਖੋ ਕੀ ਬਣਿਆ ਪਿਆ ਮੋਟਰਸਾਈਕਲ ਦਾ,
ਹਵਾ ਕਿੱਧਰ ਕੀ ਡੇਰੇ ਚੋਂ?
ਹਵਾ ਹੁਵਾ ਵੀ ਉੱਡ ਗਈ ਸਾਰੀ। ਓ ਹੋ ਹੋ ਬਾਈ,
ਨਹੀਂ ਬੜੇ ਨਹੀਂ ਨਹੀਂ, ਕੱਢ ਲਓ ਬਾਹਰ ਨੂੰ, ਚੱਕੋ ਹੋਰ
ਬਾਈ ਆ ਕੀ ਬਣਿਆ ਪਿਆ ਮੋਟਰਸਾਈਕਲ ਦਾ ਓਏ।
ਟੈਂਕੀ ਨੂੰ ਕੀ ਹੋ ਗਿਆ ਉਹ?
ਟੈਂਕੀ ਟੂੰਕੀ ਸਾਰੀ ਤਿੱਬੀ ਹੋ ਗਈ ਯਾਰ।
ਉਹ ਹੈਂਡਲ ਦੇ।
ਆਪਾਂ ਇੰਨਾ ਤਾਂ ਸੋਚਿਆ ਨਹੀਂ ਸੀ ਯਾਰ।
ਅੱਛਾ ਬਾਈ ਨੂੰ ਪਤਾ ਨਹੀਂ ਨਾ ਸੀਗਾ, ਉਹਨੇ ਐ ਮਾਰਦਾ ਕਰਕੇ ਮਾੜਾ ਜਿਹਾ ਹੋ ਗਿਆ ਉਹ
ਹੋ ਸਕਦਾ ਥੋੜੀ ਹੋਰ। ਚੱਲ ਹੁਣ ਹੈਂਡਲ ਵੀ ਨਵਾਂ ਪਾਵਾਂਗੇ, ਲੱਗ ਜੇ ਟੈਂਕੀ ਨੂੰ।
ਸਾਰਾ ਕੁਛ ਹੀ ਬਾਈ ਟੁੱਟ ਗਿਆ ਉਹ ਯਾਰ। ਇਹ ਤਾਂ ਮੈਂ ਸੋਚਿਆ ਨਹੀਂ ਸੀ ਇੰਨੀ ਬੁਰੀ ਹਾਲਤ ਹੋ ਜੂ।
ਆ ਹੈਂਡਲ ਵੀ, ਟਾਇਰ ਵੀ ਵਿੰਗੂ ਗਿਆ।
ਅੱਛਾ ਆ ਇੱਧਰ ਆ ਟੈਂਕੀ ਵੀ ਕਿੰਨੀ ਵਿੰਗੀ ਹੋ ਗਈ
ਇਹ ਤਾਂ ਦੇਖਿਆ ਦੇਖਿਆ ਲੱਗ ਰਿਹਾ।
ਇਹ ਤਾਂ ਯਾਰ ਉਹ ਨਹੀਂ
ਇਹ ਤਾਂ ਉਹਨੇ ਆਪਾਂ ਜਿਹੜਾ ਮੋਡੀਫਾਈ ਕਰਾਇਆ ਸੀ।
ਯਾਰ। ਆਹ ਕੀ ਬਣਿਆ ਪਿਆ ਯਾਰ,
ਤਾਂ ਕੱਢੋ ਬਾਹਰ ਇਹਨੂੰ, ਕੋਈ ਨਹੀਂ ਫਿਰ ਉਹਨੂੰ ਮਿੱਟੀ ਆਉਂਦੀ।
ਆਹ ਚੀਜ਼ ਹੋਈ ਪਈ ਆ ਬਾਈ ਦੇਖੋ।
ਚੱਲ ਇਹਨੂੰ ਸਾਈਡ ਤੇ ਲੈ ਜਾ। ਉਹ
ਸਾਈਡ ਤੇ ਲੈ ਜਾਈਏ ਇਹਨੂੰ ਹੁਣ,
ਕੱਢ ਲਓ
ਟਾਈਮ ਉਹਦਾ ਹਨਾ।
ਕੱਢਾਂਗੇ ਕਿਵੇਂ, ਕੱਢਾਂਗੇ ਕਿਵੇਂ ਇਹਨੂੰ ਹੁਣ
ਬਾ ਕਰਾਓ ਪੱਧਰ ਜਿਹਾ ਜਿਹੜਾ ਕਰਾਉਣਾ ਚੱਲ ਚੱਲ।
ਬਾਈ। ਭਾਰਾ ਹੀ ਬਹੁਤ ਆਇਆ, ਨਿਕਲਣਾ ਹੀ ਨਹੀਂ, ਮਿੱਟੀ ਕਰਕੇ ਭਾਰਾ ਬਾਹਲਾ ਹੋਇਆ ਪਿਆ। ਟੈਂਕੀਆਂ ਟੂੰਕੀਆਂ ਤਾਂ ਵਿਚਾਰੀਆਂ ਪਾੜ ਗਈਆਂ ਸਾਰੀਆਂ ਯਾਰ। ਪਤਾ ਕੀ ਅਸੀਂ ਬਾਈ ਨੂੰ ਕਿਹਾ ਸੀਗਾ ਚਾਰ ਪੰਜ ਫੁੱਟ ਥੱਲੇ ਆ, ਤੇ ਉਹ
ਚੱਲ ਕੋਈ ਨਹੀਂ, ਆਪਾਂ ਬਣਾ ਲਾਂਗੇ।
ਛੱਡ ਯਾਰ, ਛੱਡ ਦੇ।
ਉੱਪਰ ਵੱਜਿਆ ਕਰਕੇ ਨਾ ਉਹ ਜ਼ਿਆਦਾ ਹੋ ਗਿਆ।
ਬਾ ਉਧਰ ਲੈ ਜਾਓ।
ਚੱਲ ਹੀ ਨਹੀਂ ਰਿਹਾ ਓਏ, ਤਾਂ ਬਾਲਾ ਬੁਰਾ ਹਾਲ ਹੋ ਗਿਆ ਬਾਈ ਇਹਦਾ।
ਕਹਿੰਦਾ ਉਹ ਭਰਦਾ ਫਿਰ।
ਹੈਂਡਲ ਵੀ ਵਿੰਗਾ ਹੋ ਗਿਆ, ਆ ਵੀ ਟੁੱਟ ਗਿਆ, ਸਾਰਾ ਕੁਝ ਟੁੱਟ ਗਿਆ ਇਹਦਾ।
ਤੂੰ ਐ ਕਰ, ਇਹਨੂੰ ਕਬਾੜੀਏ ਦੇ ਵਿੱਚ ਆਪਾਂ ਨਵਾਂ ਮੋਡੀਫਾਈ ਕਰਾਵਾਂਗੇ ਹੋਰ ਤੋਂ।
ਆਹ ਹਾਲਤ ਆ ਬਾਈ। ਬਾਈ ਤੁਰਨ ਦਾ ਵੀ ਨਾਂ ਨਹੀਂ ਲੈ ਰਿਹਾ ਇਹ ਯਾਰ।
ਬਣਾ ਬਣਾ ਲਈਏ ਫਿਰ ਗੱਡਾ ਆਪਾਂ।
ਆ ਦੇ ਬਾਈ, ਜਿਹੜਾ ਬਾਈ ਉਹਨੇ ਉਹ ਮਾਰਿਆ ਨਾ, ਉਹਦੇ ਕਰਕੇ ਚੱਕਰ ਪਿਆ ਹਨਾ ਹਰਾ ਹਨਾ। ਇਹ ਆਪਾਂ ਨੂੰ ਸੋਚ ਕੇ ਕਰਨਾ ਚਾਹੀਦਾ ਸੀਗਾ, ਜਿਵੇਂ ਸੰਗਲ ਸੁੰਗਲ ਬੰਨ ਲੈਣਾ ਚਾਹੀਦਾ ਸੀ ਕੋਈ ਸੰਗਲ ਨੂੰ।
ਚਾਬੀ ਲੱਗਦੀ ਇਹਨੂੰ?
ਨਹੀਂ ਨਹੀਂ, ਇਦਾਂ ਹੀ ਡਾਇਰੈਕਟ ਹੀ ਆ ਇਹ, ਚੱਲਣਾ ਨਹੀਂ ਹੁਣ ਇਹ। ਮਤਲਬ ਅੱਗੇ ਵੀ ਥੋੜਾ ਪ੍ਰੋਬਲਮ ਕਰਦਾ ਸਟਾਰਟ ਹੋਣ ਚ। ਤੇਲ ਵੀ ਨਹੀਂ ਹੋਣਾ ਮੇਰੇ ਖਿਆਲ ਨਾਲ। ਹੈਗਾ ਤੇਲ?
ਦੇ ਲੈ ਗਏ ਪਲੱਗ ਸਾਫ਼ ਕਰੀ ਇੱਕ ਵਾਰੀ, ਮਿੱਟੀ ਤਾਂ ਇੰਨੀ ਪਈ ਹੋਈ ਹੈ।
ਪਲੱਗ ਸਾਫ਼ ਕਰੀ ਮਾੜਾ, ਪਲੱਗ ਸਾਫ਼ ਕਰ ਲਈਏ।
ਪਾਣੀ ਮਾਰ, ਹਵਾ ਕਿਵੇਂ ਨਿਕਲ ਗਈ ਇਹ ਚੋਂ?
ਵਾਈ ਪਲੱਗ ਦਾ ਸਾਫ਼ ਪਿਆ ਫਿਰ।
ਨਿਕਲ ਹੀ ਜਾਂਦੀ ਆ ਉਹ ਤਾਂ ਯਾਰ, ਸਾਫ਼ ਹੀ ਆ ਪਲੱਗ ਤਾਂ ਯਾਰ। ਕਰੀ
ਵਿੱਚੋਂ ਸਾਫ਼ ਕਰਨ ਵਾਲਾ
ਮਾਰਦੇ ਫੂਕ ਫਿਰ ਵੀ ਮਾਰਦੇ।
ਫੂਕ ਮਾਰ ਦੇ ਬਸ।
ਕਿੱਕ ਮਾਰ, ਮੂੰਹ ਲਾ ਇਹਨੂੰ, ਮੈਂ ਕਿੱਕ ਮਾਰਦਾ।
ਕਹਿੰਦਾ ਮੂੰਹ ਨੂੰ ਲਾ ਕੇ ਇੱਕ ਮਾਰੂ ਲੈ। ਓਏ ਕਿੱਡੇ ਤੂੰ ਚੱਲ ਘਰੇ
ਚੱਲ।
ਰੋਬੋ, ਚੱਲ ਯਾਰ। ਚੱਲ। ਓਏ ਯਾਰ
ਚੱਲ ਦੇਖਦੇ ਆ ਲਿਫਟ ਦਾ।
ਪੈਰ ਘਟ ਗਿਆ ਹਨਾ। ਇਹਨੂੰ ਆਪਣਾ ਟੈਟ ਕਰਕੇ ਹੀ ਮਾਰੋ।
ਯਾਰ ਪ੍ਰੈਸ਼ਰ ਘੱਟ ਆ, ਹੈ ਨਹੀਂ ਪ੍ਰੈਸ਼ਰ। ਮੈਂ ਦੇਖ ਕੇ ਪਾਣੀ ਯਾਰ
ਉਹ ਉੱਪਰ ਟੂਟੀ ਉਹ ਜੀ ਆ, ਉਹ
ਉਹ ਚਲਾ ਨਾ ਰਹੇ ਤੇ ਮੱਚ ਜਾਣੇ ਉਹਨੇ।
ਬਹੁਤ ਪਾਣੀ ਆ।
ਆਵਾਜ਼ ਤਾਂ ਦੇਖੋ ਕਿੰਨੀ ਕਰਨ ਲੱਗ ਗਿਆ।
ਉਹ ਤਾਂ ਹਵਾ ਬਣਾਉਂਦਾ ਤਾਂ ਕਰਦਾ।
ਕੀ ਆ?
ਉਹ ਦੇ ਬਾਈ ਬਈ ਇਹੋ ਜਿਹਾ ਬਣਾਤਾ ਹੁਣ ਧੋ ਧੂ ਕੇ, ਪਰ ਟੈਂਕੀ, ਹੈਂਡਲ, ਸ਼ੋਕਰ ਵਗੈਰਾ ਸਭ ਕੁਝ ਖਰਾਬ ਹੋ ਗਿਆ, ਸਾਰਾ ਕੁਝ ਹੀ ਖਰਾਬ ਹੋ ਗਿਆ। ਟੈਂਕੀ
ਨਿਕਲੇ ਹੋ ਗਈ ਯਾਰ।
ਹਾਂ ਹਾਂ ਉਵੇਂ ਤਾਂ ਉਵੇਂ ਹੀ ਪਿਆ ਵਾ, ਇੱਕ ਪਰਸੈਂਟ ਦਾ ਫਰਕ ਨਹੀਂ।
ਪਰ ਟੈਂਕ ਪਰ ਟੈਂਕੀ ਹੋ ਗਈ ਚੇਂਜ
ਹਾਂ ਟੈਂਕੀ ਬਕਲੀ ਥੋੜੀ ਟੈਂਕੀ ਦੀ ਝਰੀਟ ਆਈ ਆ ਬਾਈ, ਬਾਕੀ ਤਾਂ ਹਰ ਉਵੇਂ ਹੀ ਆ।
ਥੋੜੀ ਜਿਹੀ ਆ।
ਦੇਖੋ ਮਾੜਾ ਜਿਹਾ, ਟੈਂਕੀ ਕੰਪਾਊਂਡ ਨਾਲ ਠੀਕ ਹੋ ਜਾਣੀ ਹੈ ਇਹ।
ਹਾਂ,
ਪ੍ਰੈਸ਼ਰ ਬਾਈ ਸਪੈਸ਼ਲ ਇਹਦੇ ਲਈ ਲੈ ਕੇ ਆਏ ਸੀਗੇ।
ਇਹ ਤਾਂ ਨਿਆ ਬਣ ਗਿਆ।
ਮੈਂ ਧੋ ਕੇ ਉਵੇਂ ਦਾ ਹੋ ਗਿਆ। ਹੁਣ ਬਈ ਆਪਾਂ ਕਰਨ ਲੱਗੇ ਆ ਜੀਪ ਨੂੰ ਵੀ ਫੋਮ ਵਾਸ਼, ਤੇ ਇਧਰਲੇ ਪਾਸੇ ਆਪਾਂ ਸ਼ੈਂਪੂ ਪਾਈ ਜਾਂਦੇ ਆ ਸਾਰੇ। ਸ਼ੈਂਪੂ ਜਵਾਕ
ਯੇ
ਕਿਵੇਂ ਲੱਗਿਆ ਫਿਰ ਪੈਰ ਪੜਾ ਆਪਣਾ? ਕਰਤਾ ਜਲੂਸ ਉਹਦਾ।
ਕਿਆ ਹੀ ਨਾ ਨਾ ਹੀ ਦੱਬੋ।
ਸਹੀ ਗੱਲ ਆ।
ਪਹਿਲਾਂ ਹੀ ਕਿਹਾ ਸੀ।
ਉਹ ਯਾਰ ਗਲਤੀ ਹੁਣ ਬਾਈ ਦੀ ਬਣੀ, ਅਸੀਂ ਉਹਨੂੰ ਕਿਹਾ ਸੀਗਾ ਥੋੜਾ ਥੱਲੇ ਦੱਬਿਆ ਹੋਇਆ, ਉਹ ਜਦੋਂ ਇੱਕ ਹੀ ਕਹੀ ਜੀ ਮਾਰੀ ਉਹਨੇ ਇੱਕ ਮਿੰਟ 'ਚ ਹੀ ਪੱਟ ਕੇ ਸਾਰਾ ਕੁਝ ਬਾਹਰ ਮਾਰਿਆ ਯਾਰ। ਹੁਣ ਕੀ ਕਹਿ ਸਕਦੇ ਹਾਂ। ਹੁਣ ਅਮਨ ਹੈ ਨਹੀਂਗਾ, ਮੈਨੂੰ ਇਹ ਗੱਡੀ ਧੋਵਾਂਗੇ, ਗੱਡੀ ਵੀ ਨਹੀਂ ਧੋ ਸਕਦੇ ਯਾਰ।
ਸਾਰੇ ਗੱਡੀ ਧੋ ਦਿੱਤੀ, ਸਾਰੇ ਧੋ ਲਈ, ਸਾਰੇ ਧੋ ਲਈ।
ਕੱਲ ਧੋਊਂਗਾ ਹੁਣ, ਅੱਜ ਬਾਈ ਆਹ ਧੋਨੇ ਆ। ਕੱਲ ਧੋਤੀ ਤਾਂ ਸੀ ਇਹ ਕਿ ਨਹੀਂ ਧੋਤੀ?
ਚਿੱਪੜਦੀ ਨਹੀਂ ਹੁੰਦੀ ਟਾਇਰਾਂ ਕਰਕੇ।
ਧੋਤੀ ਸੀ ਕੱਲ ਨਾ ਇਹ, ਕੱਲ ਵੀ ਧੋਤੀ ਸੀ ਬਾਈ।
ਹਾਂ
ਓ ਯਾਰ ਆਹ ਕੀ ਕਰੀ ਜਾਂਦਾ, ਪਾਗਲ ਹੋ ਗਿਆ? ਮੈਂ ਭਰਾਵਾ ਕਰਕੇ ਹਟਿਆ, ਤੂੰ ਜਗਾੜ ਪੱਟੀ ਜਾਂਦਾ ਉਹਦਾ।
ਉਹ ਯਾਰ ਇਹ ਆਹ ਇਹਦੇ ਮੂਹਰੇ ਸਿੱਧਾ ਲੱਗ ਜਾਣਾ ਵਾ। ਆਹ ਵਾਲਾ ਇਹ ਖੋਲ ਲਿਆ ਜਿਹੜਾ ਸੀ।
ਇੱਦਾਂ ਲੱਗਣਾ ਐਵੇਂ ਬੁੱਟਰ ਭੈਣਾ ਕਮਲਾ ਹੋ ਗਿਆ ਦੇਖ ਕੇ ਮਸ਼ੀਨ।
ਬੁੱਢਾ ਨੂੰ
ਯਾਰ ਫੜਾ ਇੱਧਰ।
ਟੁੱਟਦਾ ਨਹੀਂ।
ਇਹਨੇ ਕਾਹੇ ਜੋਗਾ ਨਹੀਂ ਛੱਡਣਾ ਬਾਈ ਇਹ, ਨਾ ਫੋਮ ਜੋਗਾ ਆ ਇਹਦੇ ਮੂਹਰੇ ਲੱਗ ਕੀ ਕਰਨਾ।
ਉਹ ਰੁਕ, ਇਹਦੇ ਮੂਹਰੇ ਲਾ। ਚੱਜ ਨਾਲ ਖਿੱਚ ਯਾਰ, ਪਾਉ ਪਈ ਆ ਤੇਰੇ।
ਉਹ ਬਾਈ ਇਦਾਂ ਨਹੀਂ ਘੁੰਮ ਕੇ ਖੋਲਣਾ ਵੀਰੇ।
ਚੱਲ ਘੁਮਾ ਇਹਨੂੰ ਹੁਣ, ਬਸ ਖਿੱਚ ਬਾਹਰ ਨੂੰ, ਬਾਹਰ ਖਿੱਚ ਹੁਣ, ਬਸ ਐਂ ਆਉਣਾ ਬਾਹਰ।
ਉਹ ਭੈਣ ਚੋ ਆ ਕੀ ਕੱਢਤਾ ਹਾਲਿਆ,
ਓਏ ਕਮਲਾ ਹੋ ਗਿਆ ਯਾਰ, ਪੱਟ ਲਾ ਯਾਰ ਇਹਨੂੰ ਯਾਰ।
ਆਹ ਕੀ ਕੱਢਦਾ ਇਹਦਾ ਯਾਰ?
ਓਏ ਯਾਰ ਇਦਾਂ ਥੋੜੀ ਆ ਬਾਬੇ, ਮੈਂ ਕੀਤੀ ਆ ਫੋਮ ਵਾਸ਼ ਯਾਰ।
ਹਾਂ ਚੱਲ ਕੱਢ ਕੇ ਮੈਂ ਕੱਢੇਗਾ, ਕੱਢ।
ਆ ਗਿਆ ਆ ਬਣਾ ਇਹਦੇ ਮੂਹਰੇ ਹੀ ਲੱਗਣਾ ਮੈਂ ਮੇਰੇ
ਚੱਲਦਾ ਵੀ ਸਾਲਾ ਚੱਲਦਾ
ਲੋ ਐਵੇਂ ਟੱਕਰਾਂ ਮਰਾਈ ਜਾਂਦਾ ਵਾ।
ਸਾਲੇ
ਉਹਨੂੰ ਐਸੀ ਮੈਂ ਕਹਿੰਦਾ
ਆ ਫੜੀ ਆ ਯਾਰ, ਚੱਜ ਨਾਲ ਮਾਰ ਜੀ, ਮਾਰਨੀ ਆ ਤਾਂ। ਆਹ ਕੀ ਉਂਗਲ ਕਦੋਂ ਕਰੀ ਆ ਮੂਹਰੇ ਤੂੰ?
ਅੰਕਲ ਨਹੀਂ ਕਰੀ
ਧੱਕਾ ਲਾ ਉਹਦਾ ਚੱਜ ਨਾਲ ਫਿਰ। ਛੇਤੀ ਕਰਦੇ, ਸੋ ਸ਼ੈਂਪੂ ਸੁੱਕ ਗਿਆ ਨਾ, ਮੈਂ ਕਿੱਥੋਂ ਸਾ ਕੱਪੜਾ ਮਰਾਉਂ ਸਾਰੇ ਤੇ ਫਿਰ।
ਉਹਦਾ ਫੋਨ ਥੋੜੀ ਜਿਹੀ ਸੈੱਟ ਕਰਨ ਲੱਗੀ ਤਾਂ ਕਰਕੇ ਨਾ ਥੋੜੀ ਮਣਾ ਬਈ ਸੋਹੇ ਨੇ ਜੁਗਾੜ ਕੱਢਤਾ ਸੀ ਉਹਦਾ ਸਾਰਾ
ਹੋਰ ਪੈਰਾਂ ਤੇ ਵੀ ਘੁਮਾ ਦੇ।
ਬਾਈ। ਜਿਹੜੀ ਇਹਦਾ ਸ਼ੈਂਪੂ ਦੂਜਾ ਪਾਇਆ ਹੋਇਆ ਤਾਂ ਕਿ ਬਾਹਲੀ ਫੋਮ ਨਹੀਂ ਬਣਦਾ, ਜਿਹਦਾ ਫੋਮ ਬਹੁਤ ਬਣਾਉਂਦੇ ਆ
ਸਾਡਾ ਬਾਬਾ ਤੂੰ ਛੱਡ ਦੇ ਯਾਰ। ਚੱਲ ਕਰ ਦੇ ਯਾਰ, ਤੁਹਾਨੂੰ ਹੁਣ ਮੈਂ ਚਿੱਠੀ ਪਾਵਾਂ, ਚੱਕ ਕੇ ਲੀੜਾ ਮਾਰੋ ਉੱਤੇ।
ਯਾਰ। ਕੀ ਕਰਾਂ, ਕਿੱਥੇ ਪਾਓ ਓਏ ਬਾਈ? ਹੁਣ ਜੇ ਬੁੱਟਰ ਵਰਤ ਲਾ ਬਾਦੇ ਗਾਲਾਂ ਕੱਢਣਗੇ। ਚਲੋ ਬਾਈ ਹੁਣ ਧੋਨੇ ਆ ਤੇ ਫਿਰ ਚੱਲਦੇ ਆ ਸਿੱਧਾ। ਅੱਜ ਪੜਪੜ ਬਾਈ ਕੱਢਤਾ ਵਿਚਾਰਾ ਖੜਾ ਹੋਇਆ ਪੂਰਾ ਖੁਸ਼ ਆ ਇਹ। ਇਹਨੂੰ ਹੁਣ ਕਰਾਉਨੇ ਆ। ਚਲੋ ਵਧੀਆ ਹੋਇਆ ਨਹੀਂ, ਹੁਣ ਟੈਂਕੀ ਥੋੜੀ ਹੋਰ ਥੋੜੀ ਕਰਾ ਕੇ ਨਾ ਇਹਨੂੰ ਹੁਣ ਆਪਾਂ ਡਰਟ ਬਾਈਕ ਟਾਈਪ ਹੀ ਬਣਾ ਦਾਂਗੇ। ਉਹ ਨਾ ਨਾ ਯਾਰ ਕਾਹਨੂੰ ਨਹੀਂ ਟਲਦਾ ਇਹ ਇੱਕ ਤਾਂ।
ਕਰੇਗਾ ਇੰਨਾ ਬਚੀ ਦਾ ਹੁਣ ਤੂੰ ਯਾਰ ਨਵਾ ਹੁਣ ਤੇ ਲਾਈ ਲੋਟ ਹੀ ਨਹੀਂ ਆਉਣੀ।
ਪਤਾ ਨਹੀਂ
Wow wow, so beautiful. ਤਾਂ ਬਸ ਬਾਈ ਤੁਸੀਂ ਦੇਖ ਹੀ ਲਿਆ, ਅੱਜ ਬਾਈ ਆਪਾਂ ਪੈਡ ਪੈਡ ਨੂੰ ਵੀ ਕੱਢ ਲਿਆ ਤੇ ਫੋਮ ਵਾਸ਼ ਵਗੈਰਾ ਸਾਰਾ ਕੁਝ ਕਰਤਾ। ਗੱਡੀ ਵੀ ਆਪਣੀ ਬਾਈ ਚਮਕ ਚੁੱਕੀ ਆ ਜਮਾ। ਤੇ ਗੱਡੀ ਆਪਾਂ ਹੋਰ ਧੋਣੀ ਸੀਗੀ, ਉਹ ਚਲੋ ਆਈ ਨਹੀਂ, ਜਦੋਂ ਆਊਗੀ ਧੋ ਦਾਂਗੇ। ਇਹ ਵੀ ਆਪਾਂ ਕੱਲ ਧੋਤਾ ਸੀਗਾ, ਦੇਖੋ ਪੂਰਾ ਸਾਫ਼ ਆ। ਬਹੁਤ ਫਾਇਦਾ ਲੱਗਿਆ ਮੈਨੂੰ ਉਹਦਾ ਯਾਰ, ਅੱਗੇ ਤਾਂ ਇੰਨਾ ਟਾਈਮ ਅਸੀਂ ਧੋਂਦੇ ਨਹੀਂ ਸੀ ਬਾਈਕਾਂ ਨੂੰ। ਤੇ ਆਹ ਦੇਖੋ ਬਾਈ, ਇਹਦਾ ਬਾਈ ਕੰਮ ਹੁਣ ਜਲਦੀ ਕਰਾਉਂਦੇ ਆ ਸਟਾਰਟ। ਟੈਂਕੀ ਟੂੰਕੀ ਤਾਂ ਸਾਰੀ ਖਰਾਬ ਹੀ ਕਰਤੀ ਆ, ਟੈਂਕੀ ਟੂੰਕੀ ਨਵੀਂ ਲੈ ਕੇ ਆਵਾਂਗੇ ਆਪਾਂ ਹੁਣ। ਤੇ ਬਾਕੀ ਹੁਣ ਆਹ ਰਹਿ ਗਈ ਸੀ, ਮੈਂ ਕਿਹਾ ਚੱਲ ਇਹਨੂੰ ਵੀ ਧੋ ਦਿੰਦੇ ਆ ਤੇ ਫਿਰ ਇਹ ਵੀ ਧੋਤੀ ਹੁਣ ਯਾਰ ਬਸ। ਤਾਂ ਬਸ ਬਾਈ ਕਿਵੇਂ ਲੱਗੀ ਵੀਡੀਓ ਜਰੂਰ ਦੱਸੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾ ਲਓ ਇਸ ਤਰ੍ਹਾਂ ਦੀ ਵੀਡੀਓ ਹੋਰ ਦੇਖਣ ਲਈ। ਤੇ ਆਪਾਂ ਮਿਲਦੇ ਹਾਂ ਨੈਕਸਟ ਘੈਂਟ ਦੇ ਵਲੌਗ ਦੇ ਨਾਲ। Till then peace out.